ਆਪਣੇ ਜੀ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ, ਤਿੰਨ ਹੋਰ ਰਹਿ ਗਏ ਹੈ। ਦੋ ਅਨਨੋਨ ਹੈ, ਇੱਕ ਅਮਰਦੀਪ ਸਿੰਘ ਹੈਗਾ, ਉਹਨੂੰ ਆਈਡੈਂਟੀਫਾਈ ਕਰ ਲਿਆ, ਉਹਨੂੰ ਵੀ ਗ੍ਰਿਫਤਾਰ ਕਰ ਲਾਂਗੇ।
ਕੀ ਸੀਗਾ ਜੀ ਮਾਮਲਾ, ਪੂਰਾ ਦੱਸ ਦਿਓ।
ਮਾਮਲਾ ਸੀਗਾ ਜੀ, ਇਹ ਪਹਿਲਾਂ ਆਪਸ ਵਿੱਚ ਲੜੇ ਹੈ, ਤਾਂ ਜਿਹੜੀ ਸਿਮਰਨ ਸੀਗੀ, ਰਾਜਵਿੰਦਰ ਕੌਰ ਸੀਗੀ, ਕਾਕਾ ਸੀਗਾ, ਇਹ ਆਪਸ ਵਿੱਚ ਰਿਲੇਟਡ ਨੇ। ਜੋ ਆਪਣਾ ਦੀਪੂ ਅਮਨਦੀਪ ਸਿੰਘ ਹੈਗਾ, ਆਪਸ ਵਿੱਚ ਰਿਸ਼ਤੇਦਾਰੀ ਹੈਗੀ ਇਹਨਾਂ ਦੀ। ਇਹ ਪਹਿਲਾਂ ਮੂੰਹ ਬੋਲੀ ਲੜਾਈ ਹੋਈ ਇਹਨਾਂ ਦੀ ਆਪਸ ਦੇ ਵਿੱਚ। ਅਮਨਦੀਪ ਜਾ ਕੇ ਗਿਆ ਉੱਥੇ ਉਹਨਾਂ ਦੇ ਘਰ, ਲੜ ਕੇ ਆਇਆ, ਫਿਰ ਉਹ ਵਾਪਿਸ ਆ ਗਿਆ। ਜਦੋਂ ਵਾਪਿਸ ਆਇਆ ਤਾਂ ਇਹ ਵੀ ਪੂਰਾ ਪਰਿਵਾਰ ਇਕੱਠਾ ਹੋ ਕੇ ਆਪਣੇ ਆਪਸ ਵਿੱਚ ਜਿਹੜੇ ਬੰਦੇ ਇਹਨਾਂ ਦੇ ਨਾਲ ਸੀਗੇ, ਸਿਮਰਨਜੀਤ ਸਿੰਘ ਤੇ ਅਮਰਦੀਪ ਸਿੰਘ, ਉਹ ਸਾਰੇ ਆ ਕੇ ਇਕੱਠੇ ਹੋ ਕੇ ਇਹਨਾਂ ਦੇ ਘਰ ਆਏ ਲੜਨ ਵਾਸਤੇ।
ਸਰ, ਕੁਝ ਪਤਾ ਲੱਗਿਆ ਵੀ ਲੜਾਈ ਦਾ ਕਾਰਨ ਕੀ ਸੀ, ਕਿਸ ਕਰਕੇ ਝੜਪ ਹੋਈ ਸੀ?
ਲੜਾਈ ਦਾ ਕਾਰਨ ਯਹੀ ਸੀਗਾ ਕਿ ਇੱਕ ਦੇ ਉੱਤੇ ਐਨਡੀਪੀਐਸ ਦਾ ਪਰਚਾ ਹੈ, ਉਹ ਮਨਾ ਕਰਦੇ ਸੀਗੇ ਇਹਨੂੰ, ਨਸ਼ੇ ਵਗੈਰਾ ਕਰਕੇ ਤੂੰ ਇੱਥੇ ਨਾ ਆਇਆ ਕਰ, ਤਾਂ ਇਹ ਜਾਂਦਾ ਸੀਗਾ, ਇਸੇ ਕਰਕੇ ਲੜਾਈ ਹੋਈ ਸੀਗੀ।
ਟੋਟਲ ਕਿੰਨੇ ਦੋਸ਼ੀ ਨੇ ਜੀ ਟੋਟਲ?
ਟੋਟਲ ਦੋਸ਼ੀ ਹੈਗੇ ਜੀ, ਸੱਤ ਦੋਸ਼ੀ ਹੈਗੇ ਟੋਟਲ, ਹਾਂਜੀ।
ਸਰ, ਕੋਈ ਹਥਿਆਰ ਵੀ ਵਰਤੇ ਗਏ?
ਹਾਂਜੀ, ਬਰਾਮਦ ਕੀਤੇ ਜੀ।
ਫੜੇ ਕਿੰਨੇ ਗਏ ਜੀ ਹੁਣ ਤੱਕ?
ਹੁਣ ਤੱਕ ਤਿੰਨ ਫੜੇ ਗਏ ਹੈ ਜੀ।
ਤੇ ਗੁਰਦੀਪ ਕਿਵੇਂ ਆਇਆ ਜੀ ਵਿੱਚ ਜਿਹੜਾ ਹੈਗਾ ਜੀ?
ਗੁਰਦੀਪ ਉਸ ਟਾਈਮ, ਇਹ ਗੁਰਦੀਪ ਕੀ ਸੀਗਾ ਕਿ ਪਹਿਲਾਂ ਵੀ ਪਰਹੇਜ਼ ਕਰਦਾ ਸੀਗਾ। ਇਹਨਾਂ ਦੇ ਦੋ ਲੇਡੀਜ਼ ਜਿਹੜੀ ਆਪਾਂ ਫੜੀ ਹੈ, ਉਹਨਾਂ ਦੇ ਰਿਲੇਸ਼ਨ ਹੈਗੇ ਆ ਸਿਮਰਨਜੀਤ ਸਿੰਘ, ਜਿਹੜਾ ਐਲੀਅਸ ਮਾਨ ਸਿੰਘ ਤੇ ਅਮਰਦੀਪ ਸਿੰਘ ਦੇ ਨਾਲ, ਤਾਂ ਉਹ ਪਰਹੇਜ਼ ਕਰਦਾ ਸੀਗਾ ਕਿ ਤੁਸੀਂ ਜੀ ਸਾਡੇ ਇਲਾਕੇ ਦੇ ਵਿੱਚ ਨਾ ਆਇਆ ਕਰੋ। ਤਾਂ ਅੱਜ ਜਦੋਂ ਇਹ ਆਏ ਹੈ, ਆਪਣੇ ਭਾਂਜੇ ਕੋਲ ਆਏ ਸੀਗੇ, ਲੜਨ ਵਾਸਤੇ ਹੀ ਆਏ ਸੀਗੇ, ਕਿਉਂਕਿ ਉਹ ਪਹਿਲਾਂ ਲੜ ਕੇ ਗਿਆ ਸੀਗਾ। ਤਾਂ ਇਸ ਕਰਕੇ ਉਹਨੇ ਅੱਜ ਵੀ ਪਰਹੇਜ਼ ਕੀਤਾ ਕਿ ਤੁਸੀਂ ਕਿਉਂ ਆਏ ਹੋ। ਤਾਂ ਉਹਨੇ ਸਿਮਰਨ ਨੇ ਲਲਕਾਰਾ ਮਾਰ ਕੇ ਕਿਹਾ ਕਿ ਪਹਿਲਾਂ ਬਾਅਦ 'ਚ ਅਸੀਂ ਇਹ ਵਾਲੀ ਲੜਾਈ ਨਿਬੇੜਾਂਗੇ, ਪਹਿਲਾਂ ਇਹਨੂੰ ਆਪਾਂ ਕਰੀਏ ਸੈੱਟ।
ਸਰ, ਜਿਸ ਨੇ ਤੇਜ਼ਧਾਰ ਹਥਿਆਰ ਚਲਾਇਆ ਉਹ ਗੁਰਦੀਪ ਸਿੰਘ ਹੈ ਜੀ?
ਨਹੀਂ ਜੀ, ਸਿਮਰਨਜੀਤ ਸਿੰਘ ਹੈ, ਐਲੀਅਸ ਮਾਨ ਸਿੰਘ।
ਕੋਈ ਮੁਕੱਦਮਾ ਦਰਜ ਹੈ?
ਨਹੀਂ ਹੈ।
ਪਹਿਲਾਂ ਜੀ ਕੋਈ ਨਹੀਂ ਹੈ। ਵੈਸੇ ਆਪਾਂ ਤਸਦੀਕ ਕਰਾਂਗੇ, ਪਹਿਲਾਂ ਕੋਈ ਹੈ ਨਹੀਂ, ਹੁਣ ਤੱਕ ਦੀ ਤਸਦੀਕ ਦੇ ਵਿੱਚ ਆਇਆ।
ਗੁਰਦੀਪ ਸਿੰਘ ਨਾਲ ਇਹਨਾਂ ਦੀ, ਸਿਮਰਨਜੀਤ ਸਿੰਘ ਮਾਨ ਜਾਂ ਰਾਜਵਿੰਦਰ, ਕੋਈ ਰਿਸ਼ਤੇ?
ਕੋਈ ਰਿਸ਼ਤੇਦਾਰੀ ਨਹੀਂ ਆਈ ਜੀ, ਗਵਾਂਢੀ ਸੀਗੇ। ਅਮਨਦੀਪ ਸਿੰਘ ਉਰਫ ਦੀਪੂ ਦਾ ਗਵਾਂਢੀ ਸੀਗਾ ਇਹ।
ਸਰ, ਇਹ ਜਿਹੜਾ ਕਤਲ ਦਾ ਮਾਮਲਾ ਕਿੰਨੇ ਕੁ ਘੰਟੇ ਦੇ ਵਿੱਚ ਟ੍ਰੇਸ ਹੋ ਗਿਆ?
ਆਪਾਂ ਵਿਦਇਨ 24 ਆਵਰਸ ਕਰ ਲਿਆ ਸੀਗਾ ਜੀ।